ਐਸੇ ਮਤਲਬ ਪਹਿਲੀ ਗੱਲ ਤਾਂ ਗਿਆਰਾਂ ਕਿੱਲੇ ਹੀ ਆਉਂਦੇ। ਇੰਨੀ ਢੀ- ਇੰਨੀ ਢੀਠ ਸਰਕਾਰ ਨਹੀਂ ਦੇਖੀ। ਇਹਦੇ ਛਿੱਤਰ ਵੀ ਮਾਰ ਲਓ, ਗਾਲਾਂ ਵੀ ਕੱਢ ਲਓ, ਫਿਰ ਵੀ ਨਹੀਂ ਢੀਠ ਤੇ ਢੀਠ ਹੀ ਹੈ। ਤੇ ਝੂਠ ਪੰਡਾਂ ਦੇ ਪੰਡ ਪੰਨੇ ਪਏ ਆ ਝੂਠਾਂ ਦੇ। ਅੱਛਾ, ਕਹਿੰਦਾ ਪੰਜ ਲੱਖ ਏਕੜ ਨੂੰ ਮੈਂ ਬੀਜ ਦਊਂਗਾ। ਕਿੱਧਰ ਬੀਜ? ਲੋਕੀ ਦਾ ਫਸਲ ਦਾ ਟਾਈਮ ਆ ਗਿਆ। ਹੁਣ ਮੈਨੂੰ ਦੱਸ ਰਿਹਾ ਸੀ, ਤੁਹਾਡੇ ਬਵੰਜਾ ਪਿੰਡਾਂ 'ਚ ਇੱਕ ਕਰੋੜ ਸੋਲਾਂ ਲੱਖ ਰੁਪਇਆ ਦੇ ਕੇ ਗਿਆ ਆਹ ਹੜ੍ਹਾਂ ਦਾ ਨੁਕਸਾਨ ਕਰ। ਬਵੰਜਾ ਪਿੰਡਾਂ 'ਚ ਇੱਕ ਕਰੋੜ ਸੋਲਾਂ ਲੱਖ। ਐਸੇ ਮਤਲਬ ਪਹਿਲੀ ਗੱਲ ਤਾਂ ਗਿਆਰਾਂ ਕਿੱਲੇ ਹੀ ਆਉਂਦੇ ਇੱਕ ਪਿੰਡ ਮਗਰ ਤੁਹਾਡੇ। ਆ ਆਹ ਤਾਂ ਸਰਕਾਰ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਚੋਰੀਆਂ ਦੇ ਵੀ ਪੈਸੇ ਦਿੰਦੇ ਹੁੰਦੇ ਸੀ, ਲੇਬਰ ਦੇ ਵੀ ਦਿੰਦੇ ਹੁੰਦੇ ਸੀ। ਅਸਲੀ ਗੱਲ ਕੀ ਹੈ? ਇਹਨਾਂ ਨੇ ਪੈਸਾ ਵਰਤ ਲਿਆ। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ flood relief, disaster relief management fund ਹੁੰਦਾ ਹੈ, ਜਿਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ। ਇਹਨਾਂ ਨੇ ਕੀ ਕੀਤਾ? ਇੰਨੇ ਗੰਦੇ ਬੰਦੇ ਆ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਕੱਢ ਕੇ ਵਰਤ ਗਏ। ਪੰਜ ਹਜ਼ਾਰ ਕਰੋੜ ਤਾਂ ਕੱਲੇ ਆ ਜਿਹੜੇ ਇਸ਼ਤਿਹਾਰ ਲਾਉਂਦੇ ਨਾ, ਤੁਸੀਂ ਹਿੰਦੁਸਤਾਨ ਦੇ ਕੋਨੇ ਚਲੇ ਜਾਓ, ਝਾੜੂ ਵਾਲੇ ਨੇ ਆਹ ਭਗਵੰਤ ਮਾਨ ਦਾ ਫੋਟੋ ਹੀ ਹਰ ਸੜਕ ਤੇ, ਹਰ ਚੀਜ਼ ਤੇ ਚਿਪੀ। ਉਹ ਚ- ਹਜ਼ਾਰ ਕਰੋੜ ਰੁਪਏ ਸਾਲ ਦਾ ਉਹਦੇ ਚ ਵਰਤਿਆ ਇਹਨਾਂ ਨੇ, ਹਜ਼ਾਰ ਕਰੋੜ ਰੁਪਇਆ। ਐਂ ਕਰਕੇ ਸਾਰੇ ਘਾਲਾ ਮਲਾ ਕਰਕੇ ਤਾਂ ਹੀ ਉਹ ਦਵਾਨੀ ਨਹੀਂ ਦੇਣੇ। ਦੇਖੋ, ਐਡਾ ਵੱਡਾ ਪਾਪ, ਐਡਾ ਵੱਡਾ ਗੁਨਾਹ ਕਰ ਰਹੇ ਹੋ। ਤਾਂ ਪੰਜ ਸਾਲ ਤੁਹਾਡੇ ਇਹਨਾਂ ਨੇ ਖਰਾਬ ਕਰਤੇ, ਪੰਜ ਸਾਲ ਕਾਂਗਰਸੀਆਂ ਨੇ ਕਰਤੇ। ਤੁਸੀਂ ਕਿਤੇ ਬਹਿ ਕੇ ਸੋਚਿਆ ਕਿ ਸਹੀ ਹਮਦਰਦ ਕੌਣ ਆ ਆਪਣਾ, ਕਿਹੜੀ ਪਾਰਟੀ ਆਪਣੀ ਹੈ, ਕਿਹੜੀ ਪਰਾਈ ਹੈ, ਕਿਹਨੇ ਸਾਨੂੰ ਕੁਝ ਦਿੱਤਾ? ਜੇ ਤੁਸੀਂ ਸਹੀ ਦਿਲੋਂ ਸੋਚੋਗੇ ਨਾ, ਤੁਹਾਡੀ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਰ ਸਕਦੀ, ਇੱਕ ਪਾਰਟੀ ਵੀ ਨਹੀਂ ਕਰ ਸਕਦੀ। ਜੋ ਕੁਝ ਵੀ ਕਿਸਾਨ ਨੂੰ ਸਹੂਲਤਾਂ ਮਿਲੀਆਂ, ਸਾਰੀਆਂ ਹੀ ਸੌ ਪਰਸੈਂਟ ਅਕਾਲੀ ਦਲ ਨੇ ਦਿੱਤੀਆਂ ਤੇ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਭਾਵੇਂ ਤੁਹਾਡੇ ਬੰਬੀਆਂ ਦੇ ਬਿੱਲ ਮਾਫ ਕਰਨੇ ਆ, ਟਿਊਬਵੈੱਲ ਕਨੈਕਸ਼ਨ ਦੇਣੇ, ਭਾਵੇਂ ਖਾਲੇ ਬਣਾਉਣੇ, ਭਾਵੇਂ ਕੱਸੀਆਂ ਕੱਢਣੀਆਂ, ਭਾਵੇਂ ਮੰਡੀਆਂ ਬਣਾਉਣੀਆਂ, ਭਾਵੇਂ ਟਰੈਕਟਰ ਦੇ ਟੈਕਸ ਮਾਫ ਕਰਨਾ, ਉਵੇਂ ਗਰੀਬ ਜਨਤਾ ਵਾਸਤੇ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ, ਜਿੰਨੀਆਂ ਚੀਜ਼ਾਂ ਗਿਣਾ ਲਿਓ, ਸਾਰੀਆਂ ਹੀ ਉਹਨਾਂ ਨੇ ਦਿੱਤੀਆਂ ਤੇ ਅੱਜ ਸਾਰੀਆਂ ਰੁਲਦੀਆਂ ਫਿਰਦੀਆਂ, ਕੋਈ ਪੁੱਛਦਾ ਨਹੀਂ ਕਿਸੇ। ਆਪਣੇ ਕੌਮ ਵਿੱਚ ਇੱਕ ਬਹੁਤ ਵੱਡੀ ਇੱਕ ਬਿਮਾਰੀ ਹੈ, ਆਪਾਂ ਤਜਰਬੇ ਬੜੇ ਕਰਦੇ ਹਾਂ, ਪਰ ਤਜਰਬੇ ਕਿੱਡਾ ਵੱਡਾ ਨੁਕਸਾਨ ਕਰ ਗਿਆ ਆਪਾਂ ਨੂੰ। ਦਸ ਸਾਲ ਪਿੱਛੇ ਹੋ ਗਏ। ਅੱਜ ਦੀਆਂ ਸੜਕਾਂ ਬਣਾ ਕੇ ਗਿਆ ਸੀ ਮੈਂ ਅੰਮ੍ਰਿਤਸਰ ਸ਼ਹਿਰ ਹੀ ਦੇਖ ਲਓ, ਤੁਹਾਡੇ ਨਾਲ ਹੈ, ਟੁੱਟੀਆਂ ਪਈਆਂ, ਜਿਹੜੇ ਮੋਰੇ ਟੋਏ ਹੋਏ ਪਏ ਆ। ਦਰਬਾਰ ਸਾਹਿਬ ਦੇ ਸਾਹਮਣੇ ਮੈਂ ਕਿੰਨਾ ਸੋਹਣਾ ਬਣਾ ਕੇ ਗਿਆ ਸੀ, ਗੰਦ ਪਿਆ ਅੱਜ।
ਪੂਰੇ ਪੰਜਾਬ ਵਿੱਚ ਉਦੋਂ ਹੀ ਇੱਟ ਲੱਗੀ ਹੈ ਜਦੋਂ ਆਪਣੀ ਸਰਕਾਰ ਸੀ, ਉਹਦੇ ਬਾਅਦ ਨਹੀਂ ਲੱਗੀ, ਨਾ ਲੱਗਣੀ ਹੈ, ਕਿਉਂਕਿ ਸਾਡੇ ਵਾਸਤੇ, ਅਕਾਲੀ ਦਲ ਵਾਸਤੇ ਆ ਘਰ ਹੈ, ਉਹਨਾਂ ਵਾਸਤੇ ਗੈਸਟ ਹਾਊਸ ਹੈ ਕਿ ਦਿੱਲੀ ਆ ਗਏ, ਗੈਸਟ ਹਾਊਸ ਰਹਿ ਗਏ, ਜੇ ਪੰਜ ਸਾਲ ਟੱਪ ਕੇ ਚੰਗੇ ਲੁੱਟ ਲਾ, ਚੰਗਾ ਪੈਸਾ ਕਮਾ ਲਿਆ। ਉਹ ਤਾਂ ਸੋਚਦੇ ਯਾਰ ਇੱਕ ਵਾਰ ਭਾਵੇਂ ਪੈਸਾ ਜਿੰਨਾ ਮਰਜ਼ੀ ਕਮਾ ਲਓ, ਉਹ ਸੋਚਦੇ ਆ ਕਿ ਜਿਹੜੇ ਦੇਖ ਅਕਾਲੀ ਦਲ ਨੇ ਕੰਮ ਕੀਤੇ ਫਿਰ ਵੀ ਨਹੀਂ ਵੋਟਾਂ ਪਈਆਂ, ਫਿਰ ਕੰਮ ਕਰਨ ਦਾ ਲੋੜ ਹੀ ਕੀ ਹੈ, ਪੈਸੇ ਕਮਾਈਏ। ਆਹ ਸੋਚ ਹੈ ਅਕਾਲੀ ਦਲ ਦੀ ਸੋਚ ਹੈ। ਪੰਜਾਬ ਦੇ ਲੋਕ ਹੁਣ ਤੁਹਾਡੇ ਸਾਹਮਣੇ ਆ, ਸਾਡੇ ਤੋਂ ਵੱਧ ਤਾਕਤ ਵੱਡੀ ਪਾਰਟੀ ਕਾਂਗਰਸ ਹੈ, ਸਾਡੇ ਤੋਂ ਵੱਡੀ ਬੀਜੇਪੀ ਹੈ, ਸਾਡੇ ਤੋਂ ਵੱਧ ਝਾੜੂ ਵਾਲਾ ਕੋਲ ਵੱਧ, ਪਰ ਕਿਸੇ ਨੇ ਇੱਕ ਸੇਵਾ ਤੇ ਆਏ ਨਹੀਂ, ਕਿਉਂਕਿ ਉਹਨਾਂ ਦੇ ਦਿਲ 'ਚ ਹੀ ਸੇਵਾ ਹੈ ਨਹੀਂ। ਉਹਨਾਂ ਦੇ ਦਿਲ 'ਚ ਤਾਂ ਜੇਬਾਂ ਭਰਨਾ ਹੈ, ਜੇਬ 'ਚੋਂ ਕੱਢਣਾ ਨਹੀਂ। ਦੁਆਨੀ ਨਹੀਂ ਕੱਢਦੇ ਆਪਣੀ ਜੇਬ 'ਚੋਂ, ਭਰ ਜਿੰਨਾ ਮਰਜ਼ੀ ਜੇਬ 'ਚ ਪਾ ਦਿਓ ਉਹਨਾਂ ਦੇ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਂ ਮਾਫੀ ਚਾਹੁੰਦਾ, ਤੁਸੀਂ ਬਾਰਾਂ ਵਜੇ ਤੇ ਬੈਠੇ ਹੋ, ਪਰ ਮੈਂ ਵੀ ਰਾਤ ਨੂੰ ਤਿੰਨ ਵਜੇ ਜਹਾਜ਼ ਤੇ ਲੈਂਡ ਕੀਤਾ ਦਿੱਲੀ ਏਅਰਪੋਰਟ ਤਿੰਨ ਵਜੇ ਸਵੇਰੇ, ਉੱਥੋਂ ਸਿੱਧਾ ਹੀ ਚੱਲਿਆ ਤੇ ਭੁੱਲਰ ਸਾਹਿਬ ਦੇ ਫਾਦਰ ਦਾ ਬ੍ਰਦਰ ਦੀ ਡੈਥ ਹੋ ਗਈ, ਉੱਥੇ ਅਫਸੋਸ ਕਰਕੇ ਸਿੱਧਾ ਉੱਥੋਂ ਸਿੱਧਾ ਹੀ ਆ ਰਿਹਾ ਇੱਥੇ। ਮੈਂ ਮੈਂ ਵੀ ਹਲੇ ਅੱਖਾਂ ਮੀਚੀਆਂ ਨਹੀਂ ਜਾਂਦੀਆਂ, ਮੈਂ ਵੀ ਸੁੱਤਾ ਨਹੀਂ ਪੂਰੀ ਰਾਤ ਦਾ। ਤੇ ਇਹਦੇ ਬਾਅਦ ਫਿਰ ਪ੍ਰੋਗਰਾਮ ਹੈ, ਚਲੋ ਰਲ ਮਿਲ ਕੇ ਆਪਾਂ ਇਕੱਠੇ ਹੋ ਜਾਵਾਂਗੇ। ਪਰ ਇੱਕ ਬੇਨਤੀ ਕਰਦਾ ਹੁਣ, ਆ ਤਰਨ ਤਾਰਨ ਦੀ ਜੰਗ ਜਿੱਤਣੀ ਆ ਆਪਾਂ, ਆਪਾਂ ਜਿੱਤ ਗਏ
ਬੋਲੇ ਸੋ ਨਿਹਾਲ।
ਸਮਝ ਲਓ ਤੁਸੀਂ ਜਿੱਤ ਜਾਓ ਤਰਨ ਤਾਰਨ ਦੀ, ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰੀਆਂ ਰੁਜ਼ਗਾਰੀਆਂ ਦੋਸਤ ਮਿੱਤਰ ਹੋਣੇ ਨਾਲ ਗੁਆਂਢ ਚ, ਆਹ ਜਿੱਤ ਜੀਏ ਤੇ ਝਾੜੂ ਵਾਲਿਆਂ ਨੂੰ ਤਾਂ ਬਾਰਡਰ ਟਪਾ ਦੂੰ ਮੈਂ ਇਹ ਇੰਨੇ ਜਿੱਤਣ ਦੇ ਬਾਅਦ ਹੀ। ਇੰਨਾ ਘਬਰਾਏ ਬੈਠੇ ਆ ਤੁਸੀਂ, ਦੇਖ ਲਓ ਹੁਣ ਅਫਸਰਾਂ ਨੂੰ ਵਰਤਣ ਲੱਗੇ। ਤੁਸੀਂ ਹੈਰਾਨ ਹੋ, ਐਸਐਸਪੀ ਤਰਨ ਤਾਰਨ ਬੀਬੀ ਹੈ, ਪਰ ਮੈਂ ਹੈਰਾਨ ਆ ਉਸ ਬੀਬੀ ਤੇ, ਸ਼ਰੇਆਮ ਆਮ ਆਦਮੀ ਪਾਰਟੀ ਦਾ ਜਿਵੇਂ ਜ਼ਿਲ੍ਹੇ ਦਾ ਪ੍ਰਧਾਨ ਆ ਉਵੇਂ ਕੰਮ ਕਰ ਰਹੀ ਹੈ। ਉਹਨਾਂ ਨੂੰ ਪਤਾ ਕਿ ਸਾਡੀ ਹੁਣ ਪੈਰਾਂ ਥੱਲੇ ਜ਼ਮੀਨ ਹਿੱਲ ਗਈ ਹੈ। ਐਸਐਸਪੀ ਤਰਨਤਾਰਨ ਨੇ ਸਾਡੇ ਜਿੰਨੇ ਵੀ ਮੇਨ ਸਰਪੰਚ ਹੈ, ਵਰਕਰ ਹੈ, ਸਾਰਿਆਂ ਦੇ ਪਰਚੇ ਦੇਣੇ ਸ਼ੁਰੂ ਕਰਤੇ। ਪੰਜਾਹ ਪਰਚੇ ਕੱਲ੍ਹ ਕੱਟੇ ਉਹਨਾਂ ਨੇ, ਕਿਸੇ ਨੂੰ ਸੱਤ ਪੰਜਾਹ, ਕਿਸੇ ਨੂੰ ਦੂਜੇ, ਕਿ ਇਹਨਾਂ ਨੂੰ ਕਿਵੇਂ ਨਾ ਕਿ ਅੰਦਰ ਕਰਦੇ। ਮੈਂ ਕਿਹਾ ਜਿੰਨੇ ਮਰਜ਼ੀ ਐਸਐਸਪੀ ਮੈਡਮ, ਜਿੰਨੇ ਮਰਜ਼ੀ ਪਰਚੇ ਦੇ ਦਿਓ, ਪਰ ਆਹ ਗੁਨਾਹ ਤੁਸੀਂ ਤੁਹਾਡੇ ਨਾਂ ਤੇ ਲਿਖਿਆ ਜਾਊਗਾ, ਕਿਉਂਕਿ ਅਫਸਰ ਦਾ ਕੰਮ ਹੈ ਇਨਸਾਫ ਦੇਣਾ, ਅਫਸਰ ਦਾ ਕੰਮ ਨਹੀਂ ਹੈ ਕਾਨੂੰਨ ਤੋੜਨਾ। ਜੇ ਅਫਸਰ ਕਾਨੂੰਨ ਤੋੜੂਗਾ ਉਹਨੂੰ ਵੀ ਉਹੀ ਸਜ਼ਾ ਹੈ ਜੋ ਆਮ ਆਦਮੀ ਕਾਨੂੰਨ ਤੋੜਦਾ ਹੈ। ਤੁਸੀਂ ਦੇਖ ਹੀ ਲਿਆ ਮੈਡਮ, ਅੱਜ ਭੁੱਲਰ ਸਾਹਿਬ ਡੀਆਈਜੀ ਨੇ ਕਾਨੂੰਨ ਤੋੜਿਆ ਤਾਂ ਰਿਸ਼ਵਤ ਲਿੱਤੀ ਤੇ ਅੱਜ ਜੇਲ੍ਹ ਚ ਹੈ ਨਾ।
ਆ ਹੁੰਦਾ ਉਹਨਾਂ ਵਾਸਤੇ, ਉਹਨਾਂ ਲੋਕਾਂ ਵਾਸਤੇ ਜਿਹੜੇ ਕਾਨੂੰਨ ਤੋੜਦੇ ਆ, ਭਾਵੇਂ ਉਹ ਅਫਸਰ ਹੈ ਜਾਂ ਭਾਵੇਂ ਕੋਈ ਵੀ ਹੈ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇਹਨਾਂ ਝਾੜੂ ਵਾਲਿਆਂ ਦੇ ਲੀਡਰਾਂ ਦੇ ਗੱਲਾਂ 'ਚ ਨਾ ਆਇਓ, ਕਿਉਂਕਿ ਇਹਨਾਂ ਨਾਲ ਪੰਜ ਸੱਤ ਮਹੀਨੇ ਰਹਿ ਗਏ, ਸਾਲ ਇਹਦੇ ਬਾਅਦ ਲੱਭਣੇ ਨਹੀਂ ਪੰਜਾਬ 'ਚ। ਪੰਜਾਬ ਦੇ ਲੋਕਾਂ ਨੇ ਲੋਕਾਂ ਨੇ ਛਿੱਤਰ ਮਾਰ ਕੇ ਉਹਨਾਂ ਨੂੰ ਭਜਾਉਣਾ। ਇੰਨਾ ਤੰਗ ਕਰਤਾ ਪੰਜਾਬ ਦੇ ਲੋਕਾਂ ਨੂੰ ਆ ਝਾੜੂ ਵਾਲਿਆਂ ਨੂੰ। ਸਾਰੇ ਲੁਟੇਰੇ ਆਏ ਆ ਤੇ ਇਹਨਾਂ ਲੁਟੇਰਿਆਂ ਦੇ ਤੁਸੀਂ ਹੱਥ ਬੰਨ੍ਹ ਕੇ ਤੁਸੀਂ ਉਹਨਾਂ ਨੂੰ ਜਿਤਾਉਣ ਤੇ ਲੱਗੇ ਹੋ। ਆਹ ਕੰਮ ਅਫਸਰਾਂ ਦਾ ਨਹੀਂ। ਮੈਂ ਫਿਰ ਵੀ ਬੇਨਤੀ ਕਰਦਾ ਕਿ ਤੁਸੀਂ ਇਹੋ ਜਿਹੇ ਕੰਮ ਛੱਡ ਦਿਓ। ਬਾਕੀ ਮੁਲਾਜ਼ਮਾਂ ਨੂੰ ਵੀ ਕਹਿੰਦਾ, ਇਹੋ ਜਿਹੇ ਕੰਮ ਛੱਡ ਦਿਓ, ਕਿਉਂਕਿ ਆਹ ਉਹ ਲੋਕ ਨਹੀਂ ਹੈ ਜਿਹੜਾ ਤੁਹਾਨੂੰ ਤੁਹਾਡਾ ਸਾਥ ਦੇਣਗੇ। ਇਹਨਾਂ ਦਾ ਤੁਹਾਨੂੰ ਫਸਾ ਕੇ ਭੱਜਣਾ ਹੈ ਤੇ ਨੁਕਸਾਨ ਬੰਦੇ ਦੇ ਕਰੀਅਰ ਦਾ ਹੋ ਜਾਂਦਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਨੂੰ ਅੱਜ ਮੈਂ ਵਰਕਰਾਂ ਦਾ ਧੰਨਵਾਦ ਕਰਦਾ। ਤੁਸੀਂ ਬਹੁਤ ਮਿਹਨਤ ਕੀਤੀ, ਹੜ੍ਹਾਂ 'ਚ ਬੜਾ ਸਾਥ ਦਿੱਤਾ। ਚੇਅਰਮੈਨ ਸਾਹਿਬ ਦੇ ਘਰੇ ਆਪਾਂ ਬੈਠੇ ਆ। ਇੰਨੀ ਢੀਠ ਸਰਕਾਰ ਨਹੀਂ ਦੇਖੀ। ਇਹਦੇ ਛਿੱਤਰ ਵੀ ਮਾਰ ਲਓ, ਗਾਲਾਂ ਵੀ ਕੱਢ ਲਓ, ਫਿਰ ਵੀ ਨਹੀਂ ਢੀਠ ਤੇ ਢੀਠ ਹੀ ਹੈ। ਤੇ ਝੂਠ ਪੰਡਾਂ ਦੇ ਪੰਡ ਪੰਨੇ ਪਏ ਆ ਝੂਠਾਂ ਦੇ। ਅੱਛਾ, ਕਹਿੰਦਾ ਪੰਜ ਲੱਖ ਏਕੜ ਨੂੰ ਮੈਂ ਬੀਜ ਦਊਂਗਾ। ਕਿੱਧਰ ਬੀਜ? ਲੋਕੀ ਦਾ ਫਸਲ ਦਾ ਟਾਈਮ ਆ ਗਿਆ। ਹੁਣ ਮੈਨੂੰ ਦੱਸ ਰਿਹਾ ਸੀ, ਤੁਹਾਡੇ ਬਵੰਜਾ ਪਿੰਡਾਂ 'ਚ ਇੱਕ ਕਰੋੜ ਸੋਲਾਂ ਲੱਖ ਰੁਪਇਆ ਦੇ ਕੇ ਗਿਆ ਹੜ੍ਹਾਂ ਦਾ ਨੁਕਸਾਨ ਕਰੇ। ਬਵੰਜਾ ਪਿੰਡਾਂ 'ਚ ਇੱਕ ਕਰੋੜ ਸੋਲਾਂ ਲੱਖ। ਇਹਦੇ ਮਤਲਬ ਪਹਿਲੀ ਗੱਲ ਤਾਂ ਗਿਆਰਾਂ ਕਿੱਲੇ ਹੀ ਆਉਂਦੇ ਇੱਕ ਪਿੰਡ ਮਗਰ ਤੁਹਾਡੇ। ਆ ਆਹ ਤਾਂ ਸਰਕਾਰ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਚੋਣੀਆਂ ਦੇ ਵੀ ਪੈਸੇ ਦਿੰਦੇ ਹੁੰਦੇ ਸੀ, ਲੇਬਰ ਦੇ ਵੀ ਦਿੰਦੇ ਹੁੰਦੇ ਸੀ। ਅਸਲੀ ਗੱਲ ਕੀ ਹੈ, ਇਹਨਾਂ ਨੇ ਪੈਸਾ ਵਰਤ ਲਿਆ। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ flood relief, disaster relief management fund ਹੁੰਦਾ ਹੈ, ਜਿਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ। ਇਹਨਾਂ ਨੇ ਕੀ ਕੀਤਾ? ਇੰਨੇ ਗੰਦੇ ਬੰਦੇ ਆ, ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਕੱਢ ਕੇ ਵਰਤ ਗਏ। ਪੰਜ ਹਜ਼ਾਰ ਕਰੋੜ ਤਾਂ ਕੱਲੇ ਆ ਜਿਹੜਾ ਇਸ਼ਤਿਹਾਰ ਲਾਉਂਦੇ ਨਾ, ਤੁਸੀਂ ਹਿੰਦੁਸਤਾਨ ਦੇ ਕੋਨੇ ਚਲੇ ਜਾਓ, ਝਾੜੂ ਵਾਲੇ ਨੇ ਆਹ ਭਗਵੰਤ ਮਾਨ ਦਾ ਫੋਟੋ ਹੀ ਹਰ ਸੜਕ ਤੇ, ਹਰ ਚੀਜ਼ ਤੇ ਚਿਪੀ। ਹਜ਼ਾਰ ਕਰੋੜ ਰੁਪਏ ਸਾਲ ਦਾ ਉਹਦੇ ਚ ਵਰਤਿਆ ਇਹਨਾਂ ਨੇ, ਹਜ਼ਾਰ ਕਰੋੜ ਰੁਪਇਆ। ਐਂ ਕਰਕੇ ਸਾਰੇ ਘਾਲਾ ਮਲਾ ਕਰਕੇ ਤਾਂ ਹੀ ਉਹ ਦਵਾਨੀ ਨਹੀਂ ਦੇ ਰਹੇ। ਦੇਖੋ, ਐਡਾ ਵੱਡਾ ਪਾਪ, ਐਡਾ ਵੱਡਾ ਗੁਨਾਹ ਕਰ ਰਹੇ। ਤਾਂ ਪੰਜ ਸਾਲ ਤੁਹਾਡੇ ਇਹਨਾਂ ਨੇ ਖਰਾਬ ਕਰਤੇ, ਪੰਜ ਸਾਲ ਕਾਂਗਰਸੀਆਂ ਨੇ ਕਰਤੇ। ਤੁਸੀਂ ਕਿਤੇ ਬਹਿ ਕੇ ਸੋਚਿਆ ਕਿ ਸਹੀ ਹਮਦਰਦ ਕੌਣ ਆ ਆਪਣਾ, ਕਿਹੜੀ ਪਾਰਟੀ ਆਪਣੀ ਹੈ, ਕਿਹੜੀ ਪਰਾਈ ਹੈ, ਕਿਹਨੇ ਸਾਨੂੰ ਕੁਝ ਦਿੱਤਾ? ਜੇ ਤੁਸੀਂ ਸਹੀ ਦਿਲੋਂ ਸੋਚੋਗੇ ਨਾ, ਤੁਹਾਡੀ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਰ ਸਕਦੀ, ਇੱਕ ਪਾਰਟੀ ਵੀ ਨਹੀਂ ਕਰ ਸਕਦੀ।
ਜੋ ਕੁਝ ਵੀ ਕਿਸਾਨ ਨੂੰ ਸਹੂਲਤਾਂ ਮਿਲੀਆਂ, ਸਾਰੀਆਂ ਹੀ ਸੌ ਪਰਸੈਂਟ ਅਕਾਲੀ ਦਲ ਨੇ ਦਿੱਤੀਆਂ ਤੇ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਭਾਵੇਂ ਤੁਹਾਡੇ ਬੰਬੀਆਂ ਦੇ ਬਿੱਲ ਮਾਫ ਕਰਨੇ ਆ, ਟਿਊਬਵੈੱਲ ਕਨੈਕਸ਼ਨ ਦੇਣੇ, ਭਾਵੇਂ ਖਾਲੇ ਬਣਾਉਣੇ, ਭਾਵੇਂ ਕੱਸੀਆਂ ਕੱਢਣੀਆਂ, ਭਾਵੇਂ ਮੰਡੀਆਂ ਬਣਾਉਣੀਆਂ, ਭਾਵੇਂ ਟਰੈਕਟਰ ਦੇ ਟੈਕਸ ਮਾਫ ਕਰਨਾ, ਉਵੇਂ ਗਰੀਬ ਜਨਤਾ ਵਾਸਤੇ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ, ਜਿੰਨੀਆਂ ਚੀਜ਼ਾਂ ਗਿਣਾ ਲਿਓ, ਸਾਰੀਆਂ ਹੀ ਉਹਨਾਂ ਨੇ ਦਿੱਤੀਆਂ ਤੇ ਅੱਜ ਸਾਰੀਆਂ ਰੁਲਦੀਆਂ ਫਿਰਦੀਆਂ, ਕੋਈ ਪੁੱਛਦਾ ਨਹੀਂ ਕਿਸੇ। ਆਪਣੇ ਕੌਮ ਵਿੱਚ ਇੱਕ ਬਹੁਤ ਵੱਡੀ ਇੱਕ ਬਿਮਾਰੀ ਹੈ, ਆਪਾਂ ਤਜਰਬੇ ਬੜੇ ਕਰਦੇ ਹਾਂ, ਪਰ ਤਜਰਬੇ ਕਿੱਡਾ ਵੱਡਾ ਨੁਕਸਾਨ ਕਰ ਗਿਆ ਆਪਾਂ ਨੂੰ। ਦਸ ਸਾਲ ਪਿੱਛੇ ਹੋ ਗਏ। ਅੱਜ ਦੀਆਂ ਸੜਕਾਂ ਬਣਾ ਕੇ ਗਿਆ ਸੀ ਮੈਂ ਅੰਮ੍ਰਿਤਸਰ ਸ਼ਹਿਰ ਹੀ ਦੇਖ ਲਓ, ਤੁਹਾਡੇ ਨਾਲ ਹੈ, ਟੁੱਟੀਆਂ ਪਈਆਂ, ਜਿਹੜੇ ਮੋਰੇ ਟੋਏ ਹੋਏ ਪਏ ਆ। ਦਰਬਾਰ ਸਾਹਿਬ ਦੇ ਸਾਹਮਣੇ ਮੈਂ ਕਿੰਨਾ ਸੋਹਣਾ ਬਣਾ ਕੇ ਗਿਆ ਸੀ, ਗੰਦ ਪਿਆ ਅੱਜ। ਪੂਰੇ ਪੰਜਾਬ ਵਿੱਚ ਉਦੋਂ ਹੀ ਇੱਟ ਲੱਗੀ ਹੈ ਜਦੋਂ ਆਪਣੀ ਸਰਕਾਰ ਸੀ, ਉਹਦੇ ਬਾਅਦ ਨਹੀਂ ਲੱਗੀ, ਨਾ ਲੱਗਣੀ ਹੈ, ਕਿਉਂਕਿ ਸਾਡੇ ਵਾਸਤੇ, ਅਕਾਲੀ ਦਲ ਵਾਸਤੇ ਆ ਘਰ ਹੈ, ਉਹਨਾਂ ਵਾਸਤੇ ਗੈਸਟ ਹਾਊਸ ਹੈ ਕਿ ਦਿੱਲੀ ਆ ਗਏ, ਗੈਸਟ ਹਾਊਸ ਰਹਿ ਗਏ, ਜੇ ਪੰਜ ਸਾਲ ਟੱਪ ਕੇ ਚੰਗੇ ਲੁੱਟ ਲਾ, ਚੰਗਾ ਪੈਸਾ ਕਮਾ ਲਿਆ। ਉਹ ਤਾਂ ਸੋਚਦੇ ਯਾਰ ਇੱਕ ਵਾਰ ਭਾਵੇਂ ਪੈਸਾ ਜਿੰਨਾ ਮਰਜ਼ੀ ਕਮਾ ਲਓ, ਉਹ ਸੋਚਦੇ ਆ ਕਿ ਜਿਹੜੇ ਦੇਖਾ ਅਕਾਲੀ ਦਲ ਨੇ ਕੰਮ ਕੀਤੇ ਫਿਰ ਵੀ ਨਹੀਂ ਵੋਟਾਂ ਪਈਆਂ, ਫਿਰ ਕੰਮ ਕਰਨ ਦਾ ਲੋੜ ਹੀ ਕੀ ਹੈ, ਪੈਸੇ ਕਮਾਈਏ। ਆਹ ਸੋਚ ਹੈ ਅਕਾਲੀ ਦਲ ਦੀ ਸੋਚ ਹੈ। ਪੰਜਾਬ ਦੇ ਲੋਕ ਹੁਣ ਤੁਹਾਡੇ ਸਾਹਮਣੇ ਆ, ਸਾਡੇ ਤੋਂ ਵੱਧ ਤਾਕਤ ਵੱਡੀ ਪਾਰਟੀ ਕਾਂਗਰਸ ਹੈ, ਸਾਡੇ ਤੋਂ ਵੱਡੀ ਬੀਜੇਪੀ ਹੈ, ਸਾਡੇ ਤੋਂ ਵੱਧ ਝਾੜੂ ਵਾਲਾ ਕੋਲ ਵੱਧ, ਪਰ ਕਿਸੇ ਨੇ ਇੱਕ ਸੇਵਾ ਤੇ ਆਏ ਨਹੀਂ, ਕਿਉਂਕਿ ਉਹਨਾਂ ਦੇ ਦਿਲ 'ਚ ਹੀ ਸੇਵਾ ਹੈ ਨਹੀਂ। ਉਹਨਾਂ ਦੇ ਦਿਲ 'ਚ ਤਾਂ ਜੇਬਾਂ ਭਰਨਾ ਹੈ, ਜੇਬ 'ਚੋਂ ਕੱਢਣਾ ਨਹੀਂ। ਦੁਆਨੀ ਨਹੀਂ ਕੱਢਦੇ ਆਪਣੀ ਜੇਬ 'ਚੋਂ, ਭਰ ਜਿੰਨਾ ਮਰਜ਼ੀ ਜੇਬ 'ਚ ਪਾ ਦਿਓ ਉਹਨਾਂ ਦੇ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਂ ਮਾਫੀ ਚਾਹੁੰਦਾ, ਤੁਸੀਂ ਬਾਰਾਂ ਵਜੇ ਤੇ ਬੈਠੇ ਹੋ, ਪਰ ਮੈਂ ਵੀ ਰਾਤ ਨੂੰ ਤਿੰਨ ਵਜੇ ਜਹਾਜ਼ ਤੇ ਲੈਂਡ ਕੀਤਾ ਦਿੱਲੀ ਏਅਰਪੋਰਟ ਤਿੰਨ ਵਜੇ ਸਵੇਰੇ, ਉੱਥੋਂ ਸਿੱਧਾ ਹੀ ਚੱਲਿਆ ਤੇ ਭੂੰਦੜ ਸਾਹਿਬ ਦੇ ਫਾਦਰ ਦਾ ਬ੍ਰਦਰ ਦੀ ਡੈਥ ਹੋ ਗਈ, ਉੱਥੇ ਅਫਸੋਸ ਕਰਕੇ ਸਿੱਧਾ ਉੱਥੋਂ ਸਿੱਧਾ ਹੀ ਆ ਰਿਹਾ ਇੱਥੇ। ਮੈਂ ਮੈਂ ਵੀ ਹਲੇ ਅੱਖਾਂ ਮੀਚੀਆਂ ਨਹੀਂ ਜਾਂਦੀਆਂ, ਮੈਂ ਵੀ ਸੁੱਤਾ ਨਹੀਂ ਪੂਰੀ ਰਾਤ। ਤੇ ਇਹਦੇ ਬਾਅਦ ਫਿਰ ਪ੍ਰੋਗਰਾਮ ਹੈ, ਚਲੋ ਰਲ ਮਿਲ ਕੇ ਆਪਾਂ ਇਕੱਠੇ ਹੋ ਜਾਵਾਂਗੇ। ਪਰ ਇੱਕ ਬੇਨਤੀ ਕਰਦਾ ਹੁਣ, ਆ ਤਰਨ ਤਾਰਨ ਦੀ ਜੰਗ ਜਿੱਤਣੀ ਆ ਆਪਾਂ, ਆਪਾਂ ਜਿੱਤ ਗਏ
ਬੋਲੇ ਸੋ ਨਿਹਾਲ।
ਸਮਝ ਲਓ ਤੁਸੀਂ ਜਿੱਤ ਜਾਓ ਤਰਨ ਤਾਰਨ ਦੀ, ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰੀਆਂ ਰੁੱਸਦੀਆਂ, ਦੋਸਤ ਮਿੱਤਰ ਹੋਣੇ ਨਾਲ ਗੁਆਂਢ ਚ। ਆਹ ਜਿੱਤ ਜੀਏ ਤੇ ਝਾੜੂ ਵਾਲਿਆਂ ਨੂੰ ਤਾਂ ਬਾਰਡਰ ਟਪਾ ਦੂੰ ਮੈਂ ਇਹ ਇੰਨੇ ਜਿੱਤਣ ਦੇ ਬਾਅਦ ਹੀ। ਇੰਨਾ ਘਬਰਾਏ ਬੈਠੇ ਆ ਤੁਸੀਂ, ਦੇਖ ਲਓ ਹੁਣ ਅਫਸਰਾਂ ਨੂੰ ਵਰਤਣ ਲੱਗੇ। ਤੁਸੀਂ ਹੈਰਾਨ ਹੋ, ਐਸਐਸਪੀ ਤਰਨ ਤਾਰਨ ਬੀਬੀ ਹੈ, ਪਰ ਮੈਂ ਹੈਰਾਨ ਆ ਉਸ ਬੀਬੀ ਤੇ। ਸ਼ਰੇਆਮ ਆਮ ਆਦਮੀ ਪਾਰਟੀ ਦਾ ਜਿਵੇਂ ਜ਼ਿਲ੍ਹੇ ਦਾ ਪ੍ਰਧਾਨ ਆ, ਉਵੇਂ ਕੰਮ ਕਰ ਰਹੀ ਹੈ। ਉਹਨਾਂ ਨੂੰ ਪਤਾ ਕਿ ਸਾਡੀ ਹੁਣ ਪੈਰਾਂ ਥੱਲੋਂ ਜ਼ਮੀਨ ਹਿੱਲ ਗਈ ਹੈ। ਐਸਐਸਪੀ ਤਰਨਤਾਰਨ ਨੇ ਸਾਡੇ ਜਿੰਨੇ ਵੀ ਮੇਨ ਸਰਪੰਚ ਹੈ, ਵਰਕਰ ਹੈ, ਸਾਰਿਆਂ ਦੇ ਪਰਚੇ ਦੇਣੇ ਸ਼ੁਰੂ ਕਰਤੇ। ਪੰਜਾਹ ਪਰਚੇ ਕੱਲ੍ਹ ਕੱਟੇ ਉਹਨਾਂ ਨੇ, ਕਿਸੇ ਨੂੰ ਸੱਤ ਇਕਵੰਜਾ, ਕਿਸੇ ਨੂੰ ਦੂਜੇ, ਕਿ ਇਹਨਾਂ ਨੂੰ ਕਿਵੇਂ ਨਾ ਕਿ ਅੰਦਰ ਕਰਦੇ। ਮੈਂ ਕਿਹਾ ਜਿੰਨੇ ਮਰਜ਼ੀ ਐਸਐਸਪੀ ਮੈਡਮ, ਜਿੰਨੇ ਮਰਜ਼ੀ ਪਰਚੇ ਦੇ ਦਿਓ, ਪਰ ਆਹ ਗੁਨਾਹ ਤੁਸੀਂ ਤੁਹਾਡੇ ਨਾਂ ਤੇ ਲਿਖਿਆ ਜਾਊਗਾ, ਕਿਉਂਕਿ ਅਫਸਰ ਦਾ ਕੰਮ ਹੈ ਇਨਸਾਫ ਦੇਣਾ, ਅਫਸਰ ਦਾ ਕੰਮ ਨਹੀਂ ਹੈ ਕਾਨੂੰਨ ਤੋੜਨਾ। ਜੇ ਅਫਸਰ ਕਾਨੂੰਨ ਤੋੜੂਗਾ, ਉਹਨੂੰ ਵੀ ਉਹੀ ਸਜ਼ਾ ਹੈ ਜੋ ਆਮ ਆਦਮੀ ਕਾਨੂੰਨ ਤੋੜਦਾ ਹੈ। ਤੁਸੀਂ ਦੇਖ ਹੀ ਲਿਆ ਮੈਡਮ, ਅੱਜ ਭੁੱਲਰ ਸਾਹਿਬ ਡੀਆਈਜੀ ਨੇ ਕਾਨੂੰਨ ਤੋੜਿਆ ਤਾਂ ਰਿਸ਼ਵਤ ਲਿੱਤੀ ਤੇ ਅੱਜ ਜੇਲ੍ਹ ਚ ਹੈ ਨਾ। ਆਹ ਹੁੰਦਾ ਉਹਨਾਂ ਵਾਸਤੇ, ਉਹਨਾਂ ਲੋਕਾਂ ਵਾਸਤੇ ਜਿਹੜੇ ਕਾਨੂੰਨ ਤੋੜਦੇ ਆ, ਭਾਵੇਂ ਉਹ ਅਫਸਰ ਹੈ ਜਾਂ ਭਾਵੇਂ ਕੋਈ ਵੀ ਹੈ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇਹਨਾਂ ਝਾੜੂ ਵਾਲਿਆਂ ਦੇ ਲੀਡਰਾਂ ਦੇ ਗੱਲਾਂ 'ਚ ਨਾ ਆਇਓ, ਕਿਉਂਕਿ ਇਹਨਾਂ ਨਾਲ ਪੰਜ ਸੱਤ ਮਹੀਨੇ ਰਹਿ ਗਏ, ਸਾਲ ਇਹਦੇ ਬਾਅਦ ਲੱਭਣੇ ਨਹੀਂ ਪੰਜਾਬ 'ਚ। ਪੰਜਾਬ ਦੇ ਲੋਕਾਂ ਨੇ ਲੋਕਾਂ ਨੇ ਛਿੱਤਰ ਮਾਰ ਕੇ ਉਹਨਾਂ ਨੂੰ ਭਜਾਉਣਾ ਹੈ। ਇੰਨਾ ਤੰਗ ਕਰਤਾ ਪੰਜਾਬ ਦੇ ਲੋਕਾਂ ਨੂੰ ਆ ਝਾੜੂ ਵਾਲਿਆਂ ਨੂੰ। ਸਾਰੇ ਲੁਟੇਰੇ ਆਏ ਆ ਤੇ ਇਹਨਾਂ ਲੁਟੇਰਿਆਂ ਦੇ ਤੁਸੀਂ ਹੱਥ ਬੰਨ੍ਹ ਕੇ ਤੁਸੀਂ ਉਹਨਾਂ ਨੂੰ ਜਿਤਾਉਣ ਤੇ ਲੱਗੇ ਹੋ। ਆਹ ਕੰਮ ਅਫਸਰਾਂ ਦਾ ਨਹੀਂ। ਮੈਂ ਫਿਰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਜਿਹੇ ਕੰਮ ਛੱਡ ਦਿਓ। ਬਾਕੀ ਮੁਲਾਜ਼ਮਾਂ ਨੂੰ ਵੀ ਕਹਿਣਾ।